ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਅੱਜ ਬਹੁਤ ਹੀ ਵਧੀਆ ਕਲੈਕਸ਼ਨ ਲੈ ਕੇ ਆਏ ਹਾਂ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਮਿਕਸ ਕਲੈਕਸ਼ਨ ਹੈ, ਬਹੁਤ ਸਾਰੇ ਸੂਟਸ ਲੈ ਕੇ ਆਏ ਹਾਂ ਅੱਜ। ਅੱਜ ਤੁਸੀਂ ਦੇਖ ਰਹੇ ਹੋ ਕਾਟਨ ਦੇ ਸੂਟਸ ਨੇ, ਕੋਟਾ ਡੋਰੀਆ ਦਾ ਦੁਪੱਟਾ ਹੈ, ਦੁਪੱਟੇ ਨੂੰ ਲੇਸਿਸ ਲੱਗੀਆਂ ਹੋਈਆਂ, ਸੂਟ ਨੂੰ ਵੀ ਲੇਸਿਸ ਲਗਵਾ ਕੇ ਤੁਹਾਨੂੰ ਰੈਡੀ ਸੂਟ ਮਿਲ ਰਿਹਾ। ਨਹੀਂ ਬੁਟੀਕ ਵਾਲੇ ਬਹੁਤ ਕੋਸਟਲੀ ਦੇ ਰਹੇ ਨੇ ਲੇਸਿਸ ਲਗਾ ਕੇ। ਪ੍ਰਾਈਸ ਸਕਰੀਨ ਤੇ ਮੈਂਸ਼ਨ ਹੋਇਆ। ਨੈਕਸਟ ਆਰਟੀਕਲ ਹੈਗਾ, ਬਹੁਤ ਹੀ ਪਿਆਰਾ ਬਲੈਕ ਕਲਰ ਦਾ ਸੂਟ ਹੈ, ਉੱਪਰ ਐਮਬ੍ਰੋਇਡਰੀ ਕੀਤੀ ਹੋਈ ਹੈ। ਇਹ ਵੀ ਕਾਟਨ ਦਾ ਸੂਟ ਰਹਿਣ ਵਾਲਾ ਹੈਗਾ, ਸੈਲੀਬ੍ਰਿਟੀ ਸੂਟ ਹੈ, ਪਿਓਰ ਮਸਲੀਨ ਕਾਟਨ ਦਾ ਸੂਟ ਹੈ, ਨਾਲ ਦੁਪੱਟਾ ਵੀ ਵਧੀਆ ਰੈਡੀ ਕੀਤਾ ਹੋਇਆ। ਤਾਂ ਬਹੁਤ ਸੋਹਣਾ ਸੂਟ ਹੈ ਇਹ ਵੀ, ਤੁਸੀਂ ਦੇਖ ਸਕਦੇ ਹੋ। ਫਰੰਟ ਹੈ, ਬਾਟਮ ਤੇ ਵਰਕ ਹੈ, ਸਲੀਵਸ ਤੇ ਵੀ ਵਰਕ ਆਏਗਾ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਕਰ ਸਕਦੇ ਹੈਗੇ ਹੋ। ਨੰਬਰ ਸਕਰੀਨ ਤੇ ਮੈਂਸ਼ਨ ਹੈਗਾ, ਪ੍ਰਾਈਸ ਵੀ ਸਕਰੀਨ ਤੇ ਮੈਂਸ਼ਨ ਹੈਗਾ ਸਭ ਦਾ। ਇਹ ਵੀ ਕਾਟਨ ਦਾ ਸੂਟ ਹੈ, ਲੇਸਿਸ ਲਗਾ ਕੇ ਬਹੁਤ ਹੀ ਸੋਹਣਾ, ਬਾਟਮ ਤੇ ਵਰਕ, ਨਾਲ ਦੁਪੱਟਾ, ਦੁਪੱਟੇ ਨੂੰ ਵੀ ਲੇਸ ਲੱਗੀ ਹੋਈ ਹੈ ਜੀ। ਸੈਲੀਬ੍ਰਿਟੀ ਸੂਟ ਹੈ, ਬਾਟਮ ਤੇ ਵਰਕ ਆਏਗਾ, ਘੇਰੇ ਤੇ ਲੇਸਿਸ ਲਗਾ ਕੇ ਬਹੁਤ ਹੀ ਸੋਹਣਾ ਸੂਟ ਇੱਕ ਰੈਡੀ ਕੀਤਾ ਗਿਆ। ਨੈਕਸਟ ਹੈਗਾ ਜੀ, ਇਹ ਜੋਰਜਟ ਦਾ ਸੂਟ ਹੈਗਾ, ਬਹੁਤ ਹੀ ਪਿਆਰਾ, ਇਹ ਵੀ ਫੁੱਲ ਹੈਵੀ ਕਲੈਕਸ਼ਨ ਹੈਗੀ ਹੈ, partywear collection ਹੈ। ਕਲਰ ਬਹੁਤ ਯੂਨੀਕ ਜਿਹਾ ਨਵਾਂ ਜਿਹਾ ਸ਼ੇਡ ਹੈਗਾ। ਇਸ ਦੇ ਵੀ ਤੁਸੀਂ ਦੇਖ ਸਕਦੇ ਹੋ, ਸਲੀਵਸ ਤੇ ਵਰਕ ਆਏਗਾ, ਬਾਟਮ ਤੇ ਵਰਕ ਆਏਗਾ। ਤੁਸੀਂ ਇਸ ਦਾ ਸ਼ਰਾਰਾ ਗਰਾਰਾ ਕੁਛ ਵੀ ਬਣਾ ਸਕਦੇ ਹੋ। ਇਹ ਵੀ ਆਲ ਓਵਰ printed suit ਹੈਗਾ ਜੀ, ਸੈਲੀਬ੍ਰਿਟੀ ਸੂਟ। ਨੈਕਸਟ ਇਹ ਵੀ ਕਾਟਨ ਦਾ ਸੂਟ ਰਹਿਣ ਵਾਲਾ ਹੈਗਾ, ਮਸਲੀਨ ਕਾਟਨ ਦਾ ਸੂਟ, ਨਾਲ ਦੁਪੱਟਾ, ਦੁਪੱਟੇ ਨੂੰ ਲੇਸਿਸ ਲੱਗੀਆਂ ਹੋਈਆਂ। ਨੈਕਸਟ ਹੈ ਕੈਮਰਿਕ ਕਾਟਨ ਦਾ ਸੂਟ ਹੈਗਾ ਜੀ, ਇਹ ਬਹੁਤ ਹੀ ਸੋਹਣਾ ਹੈਂਡ ਪੇਂਟ ਕੀਤਾ ਹੋਇਆ ਇਸ ਦੇ ਉੱਪਰ, ਬਹੁਤ ਪਿਆਰਾ। ਇਸ ਦੇ ਵੀ ਬਾਟਮ ਤੇ ਐਂਡ ਸਲੀਵਸ ਤੇ ਸਾਰੇ ਤੇ ਹੈਂਡ ਪੇਂਟ ਆਏਗਾ। ਦੁਪੱਟਾ ਫੁੱਲ ਹੈਂਡ ਪੇਂਟਡ ਹੈ, ਤੁਸੀਂ ਦੇਖ ਸਕਦੇ ਹੈਗੇ ਹੋ। ਸੈਲੀਬ੍ਰਿਟੀ ਸੂਟ ਹੈ ਇਹ ਵਾਲਾ ਵੀ। ਨੈਕਸਟ ਆ ਗਏ ਜੀ, ਇਹ ਵੀ ਬਹੁਤ ਹੀ ਪਿਆਰੇ ਜਿਹੇ ਸੂਟ, ਕਾਟਨ ਦੇ ਸੂਟ ਰਹਿਣ ਵਾਲੇ ਆ, ਬਾਟਮ ਵਰਕ ਵਾਲੇ, ਬਹੁਤ ਹੀ ਸੋਹਣੇ ਬਾਟਮ ਦੇ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਨਾਲ ਕੋਟਾ ਡੋਰੀਆ ਦੇ ਦੁਪੱਟੇ ਨੇ, ਡਬਲ ਡਾਈ ਕੋਟਾ ਡੋਰੀਆ ਦੇ ਦੁਪੱਟੇ ਨੇ ਇਹ। ਇਸ ਵਿੱਚ ਕਲਰ ਆਪਸ਼ਨਸ ਕਾਫੀ ਨੇ, ਲਿਮਟਿਡ ਜਿਹਾ ਸਟਾਕ ਹੈ। ਕਲਰ ਬਹੁਤ ਸੋਹਣੇ ਯੂਨੀਕ ਜਿਹੇ ਨੇ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਜਲਦੀ ਕਰ ਸਕਦੇ ਹੈਗੇ ਹੋ। ਸਕਰੀਨ ਤੇ ਨੰਬਰ ਵੀ ਮੈਂਸ਼ਨ ਹੈ, ਪ੍ਰਾਈਸ ਵੀ ਮੈਂਸ਼ਨ ਹੈਗਾ ਜੀ। ਤਾਂ ਬਹੁਤ ਸੋਹਣੀ ਕਲੈਕਸ਼ਨ ਹੈ। ਨੈਕਸਟ ਹੈਗੀ ਹੈ ਜੀ, ਕਾਟਨ ਦੀ ਕਲੈਕਸ਼ਨ ਹੈਗੀ ਹੈ ਇਹ। ਬਹੁਤ ਹੀ ਸੋਹਣਾ ਮਲ ਕਾਟਨ ਦਾ ਸੂਟ ਰਹਿਣ ਵਾਲਾ ਹੈ, 2.5 ਮੀਟਰ ਸ਼ਰਟ, 2.5 ਮੀਟਰ ਬਾਟਮ, ਨਾਲ ਦੁਪੱਟਾ ਪ੍ਰਿੰਟਡ, ਡਿਜੀਟਲ ਪ੍ਰਿੰਟ ਨੇ। ਬਹੁਤ ਹੀ ਪਿਆਰੇ ਸੌਫਟ ਕਾਟਨ ਰਹਿਣ ਵਾਲੀ ਹੈਗੀ ਹੈ, ਬਹੁਤ ਸੋਹਣੀ, ਪਰ ਲੋਗੋ ਲੱਗਿਆ ਹੋਇਆ ਜੀ। 100% cotton suits ਹੋਣਗੇ, ਬਹੁਤ ਹੀ ਪਿਆਰੇ ਜਿਹੇ ਸੂਟ ਨੇ। ਕਲਰ ਕਾਫੀ ਅੱਛੇ ਨੇ ਤੁਹਾਨੂੰ, ਜੋ ਕਿ ਮਾਰਕੀਟ ਵਿੱਚੋਂ ਜਲਦੀ ਨਹੀਂ ਮਿਲਣਗੇ। ਬਹੁਤ ਸੋਹਣੇ ਕਲਰਸ ਆ। ਇਹ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ, ਨੈਕ ਬਣਿਆ ਹੋਇਆ, ਬਹੁਤ ਹੀ ਪਿਆਰੇ ਜਿਹੇ ਸੂਟ। ਇਹਨਾਂ ਵਿੱਚ ਆਪਣੇ ਕੋਲ ਲੀਜ਼ੀ ਬੀਜ਼ੀ ਦੇ ਸੂਟਸ ਵੀ ਹੈਗੇ ਨੇ। ਕਈ ਲੇਡੀਜ਼ ਲੀਜ਼ੀ ਬੀਜ਼ੀ ਫੈਬਰਿਕ ਬਹੁਤ ਪਸੰਦ ਕਰਦੇ ਨੇ, ਕਿਉਂਕਿ ਉਹ ਬਹੁਤ ਲਾਈਟ ਵੇਟ ਹੁੰਦਾ। ਸੋ ਅੱਜ ਕੱਲ੍ਹ ਲੀਜ਼ੀ ਬੀਜ਼ੀ ਦਾ ਜਿਹੜਾ ਫੈਬਰਿਕ ਆ, ਉਹ ਬਹੁਤ ਜ਼ਿਆਦਾ ਟਰੈਂਡ ਵਿੱਚ ਹੈ, ਉਹਨਾਂ ਪ੍ਰਾਈਸ ਵੀ ਹਾਈ ਹੋ ਰਿਹਾ ਉਹਨਾਂ ਦਾ। ਤਾਂ ਆਪਣੇ ਕੋਲ ਲੀਜ਼ੀ ਬੀਜ਼ੀ ਦੇ ਕਾਟਨ ਦੇ ਸੂਟਸ ਵੀ ਹੈਗੇ, ਕੈਮਰਿਕ ਕਾਟਨ ਦੇ ਸੂਟਸ ਵੀ ਹੈਗੇ ਨੇ, ਪਿਓਰ ਕਾਟਨ ਦੇ ਸੂਟਸ ਵੀ ਹੈਗੇ ਨੇ, ਗੀਜ਼ਾ ਕਾਟਨ ਦੇ ਸੂਟ ਵੀ ਤੁਹਾਨੂੰ ਮਿਲ ਜਾਣਗੇ, ਰਾਮਟੈਕਸ ਕਾਟਨ ਦੇ ਸੂਟਸ ਵੀ ਮਿਲ ਜਾਣਗੇ। ਸੋ ਜਿਸੇ ਤਰ੍ਹਾਂ ਦੇ ਵੀ ਤੁਸੀਂ ਕਾਟਨ ਦੇ ਸੂਟ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਗੰਗਾ ਫੈਬਰਿਕ ਦੇ ਵੀ ਤੁਹਾਨੂੰ ਮਿਲ ਜਾਣਗੇ, ਆਰਕੀਟੈਕਟਸ ਦੇ ਵੀ ਮਿਲ ਜਾਣਗੇ, ਐਸਕੇਟੈਕਸ ਦੇ ਵੀ ਮਿਲ ਜਾਣਗੇ। ਸੋ ਜਿਨ੍ਹਾਂ ਨੇ ਜਿਹੜੇ ਬ੍ਰਾਂਡ ਦੇ ਵੀ ਸੂਟ ਲੈਣੇ ਹੋਏ, ਲੈ ਸਕਦੇ ਹੈਗੇ ਹੋ, ਕਿਉਂਕਿ ਵੀਡੀਓ ਦੇ ਵਿੱਚ ਸਾਰੇ ਸੂਟਸ ਦਿਖਾਉਣਾ ਪੋਸੀਬਲ ਨਹੀਂ ਹੈਗਾ। ਸੋ ਕੁਛ ਕੁ ਵੈਰਾਈਟੀ ਅਸੀਂ ਤੁਹਾਨੂੰ ਡੇਲੀ ਵੀਡੀਓ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਨੈਕਸਟ ਆਪਾਂ ਇੱਕ partywear ਕਲੈਕਸ਼ਨ ਤੇ ਸੇਲ ਲਗਾ ਦਿੱਤੀ ਗਈ ਹੈ, ਕਲੀਅਰੈਂਸ ਸੇਲ ਹੈਗੀ ਹੈ ਜੀ। ਬਹੁਤ ਹੀ ਸੋਹਣੀ ਸੂਟਸ ਨੇ, ਤੁਸੀਂ ਦੇਖ ਸਕਦੇ ਹੋ। ਆਲ ਓਵਰ ਸੂਟ ਹੈ, ਨੈਕ ਤੇ ਵਰਕ ਹੈ, ਦੁਪੱਟੇ ਹੈਗੇ ਆ ਨਾਲ ਬਹੁਤ ਹੀ ਸੋਹਣੇ ਸ਼ਿਫੋਨ ਦੇ, ਪਿਓਰ ਚਨੂਨ ਦੇ ਦੁਪੱਟੇ ਵੀ ਰਹਿਣ ਵਾਲੇ ਇਹਨਾਂ ਦੇ ਵਿੱਚ। ਨੈਚੁਰਲ ਕਰੇਪ ਦਾ ਫੈਬਰਿਕ ਰਹਿਣ ਵਾਲਾ ਸਿਲਕ ਦਾ, ਤੁਸੀਂ ਦੇਖ ਸਕਦੇ ਹੋ। ਦੁਪੱਟੇ ਸਕੈਲਪਿੰਗ ਕੀਤੀ ਹੈ, ਦੁਪੱਟੇ ਤੇ ਵੀ ਵਰਕ ਆਏਗਾ, ਫੁੱਲ handwork ਵਾਲਾ। ਇਹ ਤਿੱਲੇ ਦਾ ਵਰਕ ਕੀਤੇ ਹੋਏ ਨੇ, ਸੀਕੁਐਂਸ ਵਰਕ ਕੀਤੇ ਹੋਏ ਨੇ, ਅਲੱਗ-ਅਲੱਗ ਤਰ੍ਹਾਂ ਨਾਲ, ਅਲੱਗ-ਅਲੱਗ ਡਿਜ਼ਾਈਨਿੰਗ ਨਾਲ ਇਹ ਸੂਟ ਰੈਡੀ ਕੀਤੇ ਹੋਏ ਨੇ। ਇਹ ਆਪਾਂ ਸਿੰਗਲ ਸਿੰਗਲ ਸੂਟ ਨੇ, ਇਸ ਕਰਕੇ ਕਲੀਅਰੈਂਸ ਸੇਲ ਦੇ ਵਿੱਚ ਕੱਢ ਰਹੇ ਹੈਗੇ ਆ। ਪ੍ਰਾਈਸ ਸਕਰੀਨ ਤੇ ਮੈਂਸ਼ਨ ਹੈ, ਬਹੁਤ ਹੀ ਘੱਟ ਪ੍ਰਾਈਜ਼ਸ ਹੈ। ਸਰਦੀਆਂ ਦੇ ਵਿੱਚ ਇਹ ਸੂਟ ਤੁਸੀਂ ਆਮ ਲੈਣ ਦੇਣ ਦੇ ਕੰਮ ਵੀ ਆ ਸਕਦੇ ਆ, ਤੁਸੀਂ ਯੂਜ਼ ਕਰ ਸਕਦੇ ਹੋ, ਖੁਦ ਵੀ ਵੀਅਰ ਕਰ ਸਕਦੇ ਹੋ। ਦੇਖੋ ਕਿੰਨਾ ਸੋਹਣਾ ਸੂਟ ਹੈਗਾ ਜੀ, ਪ੍ਰਿੰਟਡ ਦੁਪੱਟੇ ਨਾਲ ਰਾਇਲ ਬਲੂ, ਇੱਕ ਸਿੰਗਲ ਸੂਟ ਹੀ ਹੈ ਜੀ। ਬਹੁਤ ਹੀ ਪਿਆਰਾ ਸੂਟ ਸੀਗਾ, ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਰਿਹਾ ਇਹ ਵਾਲਾ ਡਿਜ਼ਾਈਨ। ਨੈਕਸਟ ਹੈਗਾ ਲਵੈਂਡਰ ਹੈਗਾ, ਤੁਸੀਂ ਆ ਨੈਕਸਟ ਯੈਲੋ ਟੋਨ ਦੇ ਵਿੱਚ ਸੂਟ ਰਹਿਣ ਵਾਲਾ ਹੈ। ਨੈਕਸਟ ਲਵੈਂਡਰ ਸੂਟ ਹੈ, ਫੁੱਲ ਹੈਵੀ ਘੇਰਾ ਹੈਗਾ, ਨਾਲ ਦੁਪੱਟਾ ਹੈਗਾ, ਦੁਪੱਟੇ ਤੇ ਵੀ ਸਕੈਲਪਿੰਗ ਵਰਕ ਕੀਤਾ ਹੋਇਆ। ਨੈਕਸਟ ਹੈ ਬਲੂ ਕਲਰ ਦਾ, ਤਾਂ ਇਹ ਬਹੁਤ ਹੀ ਪਿਆਰੇ ਜਿਹੇ ਸੂਟਸ ਨੇ ਸਾਰੇ। ਨੈਕਸਟ ਹੈਗੇ ਕਾਟਨ ਦੇ ਰਹਿਣ ਵਾਲੇ, ਆਲ ਓਵਰ ਕਾਟਨ ਦਾ ਸੂਟ ਹੈ। ਇਸ ਦੇ ਉੱਪਰ ਬਹੁਤ ਹੀ ਵਧੀਆ patchwork, ਲੇਸਿਸ ਦੀ ਫਿਨਿਸ਼ਿੰਗ ਕੀਤੀ ਗਈ ਹੈ। ਦੁਪੱਟੇ ਨੂੰ ਵੀ, ਮਸਲੀਨ ਕਾਟਨ ਦੇ ਦੁਪੱਟੇ ਨੂੰ ਵੀ ਸੂਟ ਨਾਲ ਦੇ ਪੈਚਿਸ ਲਗਾ ਕੇ ਫਿਨਿਸ਼ਿੰਗ ਲਾਈ ਗਈ ਹੈਗੀ ਆ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਹੈਗੀ ਆ, ਬਹੁਤ ਹੀ ਸੋਹਣੀ। ਮੈਜੈਂਟਾ ਕਲਰ ਦਾ ਸੂਟ, ਬਹੁਤ ਹੀ ਪਿਆਰਾ ਯੈਲੋ ਕਲਰ ਦਾ ਸੂਟ, ਲੈਮਨ ਦਾ ਉੱਪਰ ਬਹੁਤ ਹੀ ਵਧੀਆ। ਇਹਨਾਂ ਤੇ ਤੁਸੀਂ ਦੇਖ ਸਕਦੇ ਹੈਗੇ ਹੋ, ਦੁਪੱਟੇ ਦੇ ਉੱਪਰ ਸੂਟ ਦਾ ਪੈਚ ਲਗਾ ਕੇ ਐਂਡ ਸੂਟ ਦੇ ਉੱਪਰ ਦੁਪੱਟੇ ਦੇ ਪੇਚ ਲਗਾ ਕੇ, ਲੇਸਿਸ ਲਗਾ ਕੇ ਬੁਟੀਕ ਸਟਾਈਲ ਸੂਟ ਨੇ। ਬਹੁਤ ਸੋਹਣੇ ਸੂਟ ਇਹ ਰੈਡੀ ਕੀਤੇ ਹੋਏ ਨੇ। ਇਹ ਸਾਡੇ ਰੈਡੀ ਟੂ ਡਿਸਪੈਚ ਆਪਣੇ ਕੋਲ ਰੈਡੀ ਆ। ਦੇਖੋ ਬਹੁਤ ਹੀ ਸੋਹਣਾ ਪ੍ਰਿੰਟ, ਤਾਂ ਬਹੁਤ ਅੱਛੇ ਨੇ। ਨੈਕਸਟ ਹੈਗਾ ਜੋਰਜਟ। ਕਈਆਂ ਦਾ ਜੋਰਜਟ ਫੈਬਰਿਕ ਬਹੁਤ ਪਸੰਦ ਆਉਂਦਾ ਕਈ ਕਸਟਮਰਸ ਨੂੰ। ਸੋ ਇਹ ਆਲ ਓਵਰ ਪ੍ਰਿੰਟ ਜੋਰਜਟ ਦਾ, ਨਾਲ ਨਾਲ ਦੁਪੱਟਾ ਹੈਗਾ। ਦੁਪੱਟੇ ਨੂੰ ਤੁਸੀਂ ਦੇਖ ਸਕਦੇ ਹੋ, ਸਕੈਲਪਿੰਗ ਕੀਤੀ ਹੋਈ ਆ, ਮਿਰਰ ਵਰਕ ਕੀਤਾ ਹੋਇਆ ਹੈਗਾ, ਬਹੁਤ ਹੀ ਸੋਹਣਾ ਸਕੈਲਪਿੰਗ ਬੂਟੀ ਦੀ ਕੀਤੀ ਹੋਈ ਹੈ, ਬਹੁਤ ਸੋਹਣੀ, ਸਿੰਪਲ ਸਕੈਲਪਿੰਗ ਨਹੀਂ ਹੈਗੀ। ਤਾਂ ਬਹੁਤ ਹੀ ਪਿਆਰਾ ਜਿਹਾ ਦੁਪੱਟਾ, ਸੂਟ ਆਲ ਓਵਰ ਹੈ। ਤੁਸੀਂ ਇਹ ਸੂਟ ਜਿਹੜਾ ਇਹ ਫੈਬਰਿਕ ਹੈ 5 ਮੀਟਰ ਆਏਗਾ, ਤੁਸੀਂ ਇਹਦਾ ਫਰੋਕ ਸੂਟ ਬਣਾ ਸਕਦੇ ਹੈਗੇ ਹੋ ਜਾਂ ਕੋਈ ਗਾਊਨ ਬਣਾ ਸਕਦੇ ਹੈਗੇ ਹੋ, Punjabi suit ਬਣਾ ਸਕਦੇ ਹੋ, ਸ਼ਰਾਰਾ ਸੂਟ ਬਣਾ ਸਕਦੇ ਹੋ। ਤੁਸੀਂ ਇਸ ਫੈਬਰਿਕ ਨੂੰ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ, ਕਿਸੇ ਵੀ ਤਰੀਕੇ ਨਾਲ ਬਣਾ ਸਕਦੇ ਹੋ। ਆਰਡਰ ਕਰਨ ਲਈ ਨੰਬਰ ਸਕਰੀਨ ਤੇ ਮੈਂਸ਼ਨ ਹੈ। Thank you.